ਕੈਨੇਡਾ ਵਿੱਚ ਰਹੀ ਨੌਜਵਾਨ ਦੀ ਸੜਕ ਹਾਦਸੇ ਵਿੱਚ ਹੋਈ ਮੌਤ ਸਵਾ ਸਾਲ ਪਹਿਲਾਂ ਹੀ ਗਿਆ ਸੀ ਕੈਨੇਡਾ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਰਾਮਪੁਰ ਦੇ ਨੌਜਵਾਨ ਦੀ ਕੈਨੇਡਾ ਵਿੱਚ ਸੜਕ ਹਾਦਸੇ ਵਿੱਚ ਮੌਤ ਹੋ ਗਈ ਕੈਨੇਡਾ ਦੇ ਸ਼ਹਿਰ ਸਰੀ ਨਜ਼ਦੀਕ BC ਹਾਈਵੇ ਨੇੜੇ ਪੰਜ ਨੇੜੇ ਕੰਦੀਨਰ ਵਾਰਟਸ ਕੋਲ ਦੋ ਟਰੱਕਾਂ ਵਿਚਾਲੇ ਭਿਆਨਕ ਟੱਕਰ ਹੋਣ ਨਾਲ ਟਰੱਕਾਂ ਨੂੰ ਅੱਗ ਲੱਗ ਗਈ ਜਿਸ ਦੌਰਾਨ ਫਿਰੋਜ਼ਪੁਰ ਦੇ ਪਿੰਡ ਰਾਮਪੁਰ ਦਾ ਰਹਿਣ ਵਾਲਾ ਨੌਜਵਾਨ ਤਰਮਿੰਦਰ ਸਿੰਘ ਉਮਰ 37 ਸਾਲ ਪੁੱਤਰ ਬਖਸ਼ੀਸ਼ ਸਿੰਘ ਦੀ ਮੌਤ ਹੋ ਗਈ ਮੌਤ ਦੀ ਖਬਰ ਸੁਣ ਕੇ ਪਰਿਵਾਰ ਦਾ ਰੋ ਰੋ ਕੇ ਹੋ ਰਿਹਾ ਹੈ ਬੁਰਾ ਹਾਲ ਮ੍ਰਿਤਕ ਤਰਮਿੰਦਰ ਸਿੰਘ ਆਪਣੇ ਪਿੱਛੇ ਬਜ਼ੁਰਗ ਮਾਪੇ ਪਤਨੀ ਅਤੇ ਇੱਕ 8 ਸਾਲ ਦੀ ਧੀ ਨੂੰ ਰੋਂਦਿਆ ਘੁਰਲਉਦਿਆ ਛੱਡ ਗਿਆ ਉਸ ਦੇ ਪਰਿਵਾਰਕ ਮੈਂਬਰਾਂ ਦੱਸਿਆ ਕਿ ਤਰਮਿੰਦਰ ਸਿੰਘ ਨੇ 11 ਸਾਲ ਪਹਿਲਾਂ ਸਿੰਗਾਪੁਰ ਚ ਲਗਾਏ ਅਤੇ ਪਿਛਲੇ ਸਵਾ ਕੋ ਸਾਲ ਤੋਂ ਕੈਨੇਡਾ ਰਹਿ ਰਿਹਾ ਸੀ ਇਸ ਸੜਕ ਹਾਦਸੇ ਬਾਰੇ ਉਹਨਾਂ ਨੂੰ ਉਸ ਦੇ ਦੋਸਤ ਨੇ ਫੋਨ ਕਾਲ ਕਰਕੇ ਦੱਸਿਆ ਸਾਇਰਨ ਹੋਰ ਮੇਰੇ ਹੀ ਰੂਹ ਕਿਰਮ ਆਇਆ ਬੇਤੀ ਇਹ ਘਟਨਾ ਕਦੋਂ ਦੀ ਵਾਪਰੀ ਇਹ ਤੇ ਕਦੋਂ ਪਤਾ ਲੱਗਾ ਹੈ ਤੁਹਾਨੂੰ ਆ ਇਹ ਸਾਡੇ ਨਗਰ ਰਾਮਪੁਰਾ ਦਾ ਆਪ ਸਨੀਕ ਹੈ ਧਰਮਿੰਦਰ ਸਿੰਘ ਨੌਜਵਾਨ ਬੜਾ ਮਿਹਨਤੀ ਨੌਜਵਾਨ ਸੀ ਇੱਥੇ ਰਹਿੰਦਿਆਂ ਵੀ ਇਹ ਬਹੁਤ ਸੋਹਣੇ ਸਜੇ ਕੰਮ ਕਰਦਾ ਰਿਹਾ ਪੰਜਾਬ ਯੂਥ ਕਲੱਬਾਂ ਦੇ ਵਿੱਚ ਵੀ ਬਹੁਤ ਵੱਡਾ ਭਾਗ ਲਿਆ ਮੇਰੇ ਸਮਾਜ ਸੇਵਾ ਉਤੋਂਦਾ ਰਿਹਾ ਕੋਈ ਸਮਾਂ ਇਹ ਸਿੰਗਾਪੁਰ ਲਾਇਆ ਸਾਲក ਪਹਿਲਾਂ ਇਹ ਕੈਨੇਡਾ ਚਲਾ ਗਿਆ ਜਿਹੜਾ ਅੱਜ ਪਤਾ ਲੱਗਾ ਕਿ ਉਹ ਕੱਲ ਪਰਿਵਾਰ ਨੂੰ ਤਾਂ ਕੱਲ ਪਤਾ ਲੱਗਾ ਕਿ ਪਿੰਡ 'ਚ ਜਿਹੜੇ ਸੰਗਤ ਜਾਂ ਇਲਾਕੇ 'ਚ ਅੱਜ ਪਤਾ ਲੱਗਾ ਸਵੇਰੇ ਕਿ ਆ ਘਟਨਾ ਵਾਪਰਦੀ ਹੈ ਜੋ ਸਰੀਰ ਦੇ ਵਿੱਚ ਇਹਨਾਂ ਦੇ ਟਰਾਲੇ ਦਾ ਐਕਸੀਡੈਂਟ ਹੋਇਆ ਹੈ ਔਰ ਇਹ ਇੰਨਾ ਭਿਆਨਕ ਐਕਸੀਡੈਂਟ ਹੋਇਆ ਕਹਿੰਦੇ ਆ ਕਿ ਉਹ ਜਿਹੜਾ ਟਰਾਲਾ ਵੀ ਵਲਸਟਰ ਹੋਇਆ ਇਹ ਬਹੁਤ ਦੁਖਦਾਈ ਘਟਨਾ ਹੈ ਮਿਹਨਤੀ ਤੇ ਗਰੀਬ ਪਰਿਵਾਰ ਹੈ ਮਾਂ ਪਰੋ ਵੀ ਬਜ਼ੁਰਗ ਨੇ ਜਿਹੜੀ ਛੋਟੀ ਬੱਚੀ ਹੈ ਮਤਲਬ ਪਰਿਵਾਰ ਦਾ ਕਮਾਈ ਦਾ ਜਿਹੜਾ ਸਹਾਰਾ ਸੀ ਕੇ ਤਰਮਿੰਦਰੀ ਸੀ ਜੋ ਵਿਦੇਸ਼ ਵਿੱਚ ਵਿਚਾਰਾ ਮਿਹਨਤ ਕਰਨ ਵਾਸਤੇ ਕਰ ਗਿਆ ਸੀ ਤੇ ਲੱਗਉਂਦੇ ਡੈੱਡ ਬੋਡੀ ਦਾ ਕਿਸ ਤਰ੍ਹਾਂ ਕੀ ਕਹਿ ਰਹੇ ਨੇ ਕੁਝ ਪਤਾ ਲੱਗ ਰਿਹਾ ਅਜੇ ਤੱਕ ਕੋਈ ਨਾ ਤਾਂ ਉਧਰ ਦੀ ਕੋਈ ਕਲੀਅਰ ਹੋਈ ਆ ਕੋਈ ਵੀ ਅਜੇ ਤਾਂ ਸਿਰਫ ਇਹਨਾਂ ਜਿਹੜੇ ਕੋ ਨਾਲ ਦੇ ਸਾਥੀ ਸਾਨੂੰ ਉਹਨਾਂ ਨੇ ਫੋਨ ਕੀਤੇ ਆ ਕਿ ਆ ਘਟਨਾ ਵਾਪਰ ਗਈ ਆ ਸੋ ਅਸੀਂ ਤਾਂ ਭਾਰ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਆ ਕਿ ਇਹ ਸਾਰੀ ਇੱਕ ਪੁੜਤਾਲ ਕਰਕੇ ਤੇ ਜਿਹੜਾ ਪਰਿਵਾਰ ਨੂੰ ਉਦੋਂ ਦਾ ਜੋ ਵੀ ਪਾਣਾ ਵਾਪਰੇਆ ਉਹਦੀ ਸਾਰਾ ਕੁਝ ਦੱਸਿਆ ਜਾਵੇ ਕਿਉਂਕਿ ਮਨ ਦੇ ਵਿੱਚ ਕਈ ਤਰੰਗਾਂ ਹੁੰਦੀਆਂ ਨੇ ਮਨ ਵਿੱਚ ਕਈ ਗੱਲਾਂ ਰਹਿ ਜਾਂਦੀਆਂ ਨੇ ਵੀ ਕਿਵੇਂ ਪਾਣਾ ਵਾਪਰੇਆ ਕਿਵੇਂ ਹੋਇਆ ਕਿਵੇਂ ਨਹੀਂ ਹੋਇਆ ਸਾਨੂੰ ਤਾਂ ਜੋ ਇਸ ਤੱਕ ਇਨਫੋਰਮੇਸ਼ਨ ਵੀ ਮਿਲੀ ਆ ਉਹਦੀ ਡੈੱਡ ਬੋਡੀ ਵੀ ਜਿਹੜੀ ਹੈ ਉਹ ਬੁਰੀ ਤਰ੍ਹਾਂ ਉੱਥੇ ਜਲ ਚੁੱਕੀ ਸੀ ਇਹ ਬਹੁਤ ਦੁਖਦਾਈ ਘਟਨਾ ਹੈ ਫਿਰ ਦੁਬਾਰਾ ਮੰਗ ਕਰਦੇ ਆ ਕਿ ਪਰਿਵਾਰ ਨੂੰ ਜਿਹੜਾ ਇਹ ਤਰਵਾਸੀ ਦੇ ਤੌਰ ਤੇ ਇਨਸਾਫ ਤੋਂ ਆਵੇ ਕਿ ਕਿੰਨੇ ਬੱਚੇ ਕਿੰਨੇ ਸੀ ਤੇ ਬੱਚੇ ਦੇ ਇੱਕ ਕੁੜੀ ਆਈ ਇਨੇ ਸਾਲ ਦੀ ਬੀ ਆਮੇ ਕ ਤਿੰਨ ਸਾਲ ਦੀ ਹੋਏਗੀ। ਇਹ ਕੀ ਘਟਨਾ ਵਾਪਰੀ ਤੇ ਕਿੱਥੇ ਬੰਦ ਹੋ ਸਾਰੀ ਇਹ। ਇਹ ਜੀ 23 ਤਰੀਕ ਦੀ ਰਾਤ ਦੀ ਘਟਨਾ ਹੈ। ਸਾਨੂੰ ਤਾਂ ਕੱਲ ਪਤਾ ਲੱਗਾ ਸਾਡੇ ਜੀਜਾ ਜੀ ਸੀਗੇ ਸਰਦਾਰ ਧਰਮਿੰਦਰ ਸਿੰਘ ਜੀ ਜੋ ਕਿ ਪਿਛਲੇ ਇੱਕ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਉੱਥੇ ਸਰੀ ਦੇ ਵਿੱਚ ਸੀਗੇ ਕੈਨੇਡਾ ਦੇ ਵਿੱਚ ਤੇ ਟਰਾਲੇ ਦਾ ਹੀ ਐਕਸੀਡੈਂਟ ਹੋਇਆ ਸਾਨੂੰ ਕੱਲ ਪਤਾ ਲੱਗਾ ਕਿਉਂਕਿ ਕੰਪਨੀ ਉੱਥੇ ਸਰੀ ਵੀ ਹੈ। ਕਹਿੰਦਾ ਬੈਡ ਬੋਡੀ ਦਾ ਕਿਸ ਤਰ੍ਹਾਂ ਦੇ ਕੀ ਕਹਿ ਰਹੇ ਬੈਡ ਬੋਡੀ ਦਾ ਹਜੇ ਸਾਨੂੰ ਕੁਝ ਨਹੀਂ ਦੱਸਿਆ ਜੀ ਉਹ ਕਹਿੰਦੇ ਟਰਾਲੇ ਨੂੰ ਬਲਾਸਟ ਮਤਲਬ ਬਲਾਸਟ ਹੋ ਗਿਆ ਅੱਗ ਲੱਗ ਗਈ ਹੈ ਤੇ ਪਰਿਵਾਰ ਨੂੰ ਸਾਨੂੰ ਕੱਲ ਹੀ ਪਤਾ ਲੱਗਾ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਮੇਂ ਇਨਸਾਫ ਦਵਾਇਆ ਜਾਵੇ ਪਿੱਛੇ ਸਾਡੇ ਘਰ ਚ ਕਮਾ ਕੋਈ ਖੋਰਾ ਕੱਲਾ ਹੀ ਸੀ ਇਹ ਤੇ ਜਵਾਬ ਦੇ ਵਿੱਚ ਕੌਣ ਕੌਣ ਟੀਮ ਅਗਰ ਬੱਚੇ ਕਿਹਨੇ ਬੇਟੀ ਹੈ ਜੀ ਇੱਕ ਨੇ ਰਹੀ ਇੱਕ ਸੜੀ ਸਿਸਟਰ ਹੈ ਤੇ ਮਾਂ ਪਿਓ ਨੇ ਤੇ ਉਹ ਸਾਰੇ ਇੱਥੇ ਡਿਪੈਂਡੈਂਟ ਸੀ ਜੀ ਇੱਕੋ ਹੀ ਕੱਲਾ ਘਰ ਵਿੱਚ ਕਮਾਉਣ ਵਾਲਾ ਸੀ ਕੋਈ ਚਾਹਤਾ ਹੈ ਤਿੰਨ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਸਰਕਾਰ ਤੋਂ ਵੀ ਇਨਸਾਫ ਇਹ ਨਾਮ ਕਰਮਿੰਦਰ ਸਿੰਘ ਨਾਮ ਸੀਗਾ ਜੀ ਉਹਦਾ ਮੇਰਾ ਜਸਵਿੰਦਰ ਹੈ